ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਪੰਜ ਦਿਨਾਂ ਦੇ, ਯਾਨੀ ਕਿ ਦਸ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ ਤੇ ਨਾਲ ਲੱਗਦੇ ਖੇਤਰਾਂ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਆਥਣ ਦੇ ਲਗਭਗ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਰਿਹਾ ਤੇ ਪੰਜ ਫਰਵਰੀ ਦਾ ਦਿਨ ਲਗਭਗ ਲੰਘ ਚੁੱਕਿਆ। ਪੰਜਾਬ ਦੀ ਗੱਲ ਕਰੀਏ ਜੀ, ਆ ਸਕਰੀਨ 'ਤੇ ਇਸ ਵੇਲੇ ਦੇਖ ਸਕਦੇ ਹਾਂ ਮੌਸਮ ਲਗਭਗ ਸਾਫ਼ ਹੈ। ਸਵੇਰ ਦੀ ਅਪਡੇਟ ਦੇ ਵਿੱਚ ਤੁਹਾਨੂੰ ਅਸੀਂ ਇਹ ਗੱਲ ਦੱਸਤੀ ਸੀ ਕਿ ਮੌਸਮ ਅੱਜ ਬਿਲਕੁਲ ਸਾਫ਼ ਰਹੇਗਾ, ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਹੈ ਤੇ ਉਸੇ ਤਰ੍ਹਾਂ ਧੁੰਦ ਵੀ ਜਿਵੇਂ ਕਿਤੇ ਹਲਕੇ ਫੁਲਕੀ ਜਿਹੀ ਸਵੇਰ ਵੇਲੇ ਦਰਜ ਹੋ ਰਹੀ ਸੀ ਕੁਝ ਖੇਤਰਾਂ ਦੇ ਵਿੱਚ, ਤੇ ਧੁੰਦ ਵੀ ਘੰਟੇ ਦੋ ਘੰਟੇ ਤੱਕ ਸਾਫ਼ ਹੋ ਗਈ ਸੀ। ਬਹੁਤੇ ਖੇਤਰਾਂ ਦੇ ਵਿੱਚ ਅੱਜ ਧੁੱਪ ਲੱਗਣ ਦੇ ਜਿਹੜੇ ਜਿਹੜੇ ਚਾਂਸ ਸੀ ਤੇ ਧੁੱਪ ਅੱਜ ਲੱਗੀ ਵੀ ਹੈ। ਟੈਂਪਰੇਚਰ ਥੋੜ੍ਹੇ ਜਿਹੇ ਨਿੱਘ ਭਰੇ ਰਹੇ ਨੇ ਕਿਉਂਕਿ ਅੱਜ ਦਿਨ ਨਿੱਘ ਭਰਿਆ ਰਿਹਾ, ਹਾਲਾਂਕਿ ਹਵਾਵਾਂ ਕਿਤੇ ਕਿਤੇ ਤੇਜ਼ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ, ਪਰ ਥੋੜ੍ਹਾ ਨਿੱਘ ਭਰਿਆ ਦਿਨ ਅੱਜ ਦਾ ਰਿਹਾ ਜੀ। ਸੋ ਜੇਕਰ ਆਉਂਦੇ ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਹੁਣ ਤੋਂ ਲੈ ਕੇ ਪੰਜ ਫਰਵਰੀ ਤੋਂ ਦਸ ਫਰਵਰੀ ਤੱਕ, ਪਹਿਲੀ ਗੱਲ ਇਹ ਕਲੀਅਰ ਕਰ ਦਈਏ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਜੀ। ਮੀਂਹ ਵਾਲੇ ਪੱਖੋਂ ਮੌਸਮ ਲਗਭਗ ਠੀਕ ਰਹੇਗਾ ਪੰਜਾਬ, ਹਰਿਆਣਾ, ਰਾਜਸਥਾਨ ਪਲੱਸ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦਾ। ਜਿਹੜਾ ਸਿਸਟਮ ਲੰਘਿਆ ਜੀ, ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਕਿਤੇ ਕਿਤੇ ਦਰਜ ਕਰਵਾ ਸਕਦਾ, ਜਿਹਦੇ ਨਾਲ ਠੰਡਕ ਇਹਨਾਂ ਸੂਬਿਆਂ ਦੇ ਵਿੱਚ ਵਧੇਗੀ। ਕਹਿ ਸਕਦੇ ਹਾਂ ਕਿ ਸੀਜ਼ਨ ਦਾ ਇਹ ਹੁਣ ਧੁੰਦ ਦਾ ਆਖਰੀ ਦੌਰ ਹੈ ਜਿਹੜਾ ਉਹ ਹੁਣ ਨਿਕਲ ਚੁੱਕਿਆ। ਜੇਕਰ ਧੁੰਦ ਪੈਂਦੀ ਵੀ ਆਉਣ ਵਾਲੇ ਦਿਨਾਂ ਤੱਕ ਤੇ ਉਹ ਕੁਛ ਖੇਤਰਾਂ ਤੱਕ ਸੀਮਿਤ ਰਹੇਗੀ ਤੇ ਧੁੰਦ ਦੇ ਹੁਣ ਬਹੁਤੇ ਚਾਂਸ ਜਿਹੜੇ ਆ ਘਟਦੇ ਨਜ਼ਰ ਆਉਣਗੇ ਆਉਂਦੇ ਦਿਨਾਂ ਦੇ ਦਰਮਿਆਨ। ਕੋਹਰਾ ਪੈ ਸਕਦਾ ਜੀ, ਕੋਹਰਾ ਕੱਲ੍ਹ ਵੀ ਕੁਛ ਖੇਤਰਾਂ ਦੇ ਵਿੱਚ ਦਰਜ ਹੋਵੇਗਾ, ਕੋਹਰਾ ਪਰਸੋਂ ਵੀ ਕੁਛ ਖੇਤਰਾਂ ਦੇ ਵਿੱਚ ਦਰਜ ਹੋਵੇਗਾ। ਕੋਹਰੇ ਦੇ ਆਸਾਰ ਹਾਲੇ ਬਣੇ ਹੋਏ ਨੇ। ਸੋ ਜੇਕਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ 'ਤੇ ਨਜ਼ਰ ਲਾਈਏ, ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਲਈ ਕੋਈ ਕਿਸੇ ਤਰ੍ਹਾਂ ਦੀ ਹੁਣ ਵਾਰਨਿੰਗ ਨਹੀਂ ਹੈ ਤੇ ਮੌਸਮ ਆਪਣਾ ਲਗਭਗ ਹੁਣ ਠੀਕ ਠਾਕ ਬਣਿਆ ਰਹਿਣਾ ਦਸ ਫਰਵਰੀ ਤੱਕ। ਸੋ ਕਿਸੇ ਤਰ੍ਹਾਂ ਦੇ ਅਲਰਟ ਫਿਲਹਾਲ ਜਾਰੀ ਨਹੀਂ ਕੀਤੇ ਗਏ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।